ਵੱਡੀ ਮਾਰ ਜਿਹੜੀ ਹੈ, ਉਹ ਪੰਜਾਬ ਦੇ ਉੱਤੇ ਪਈ ਹੈ। ਹੜ੍ਹਾਂ ਨੇ ਪੰਜਾਬ ਨੂੰ ਤਬਾਹੀ ਦੇ ਕੰਢੇ ਲਿਆ ਖੜ੍ਹਾ ਕੀਤਾ ਹੈ। ਪਰ ਬੜੇ ਦੁੱਖ ਦੀ ਗੱਲ ਆ ਕਿ ਕੁਝ ਰਾਜਨੀਤਿਕ ਪਾਰਟੀਆਂ ਆਪਣੇ ਸਿਆਸੀ ਸੌੜੇ ਸਵਾਰਥਾਂ ਵਾਸਤੇ, ਖਾਸ ਕਰਕੇ ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ, ਇਸ ਤਬਾਹੀ ਦੇ ਮੰਜ਼ਰ ਦੇ ਉੱਤੇ ਵੀ ਰਾਜਨੀਤੀ ਕਰ ਰਹੀਆਂ। ਇਹ ਕੋਈ ਰਾਜਨੀਤੀ ਕਰਨ ਦਾ ਵਿਸ਼ਾ ਆ ਜਾਂ ਇਹ ਕੋਈ ਰਾਜਨੀਤੀ ਕਰਨ ਦਾ ਟਾਈਮ ਆ? ਅੱਜ ਟਾਈਮ ਤਾਂ ਹੈਗਾ ਕਿ ਅਸੀਂ ਸਾਰੇ ਇਕੱਠੇ ਹੋਈਏ ਔਰ ਪੰਜਾਬ ਨੂੰ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਕਰੀਏ। ਕੇਂਦਰ ਨੇ ਤਾਂ ਸਾਡੀ ਬਾਂਹ ਫੜੀ ਨਹੀਂ ਹੈ ਔਰ ਕੇਂਦਰ ਤੋਂ ਬਹੁਤੀ ਉਮੀਦ ਵੀ ਨਹੀਂ ਹੈ। ਇਸੇ ਕਰਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਲ੍ਹ ਮਿਸ਼ਨ ਚੜ੍ਹਦੀ ਕਲਾ ਲਾਂਚ ਕੀਤਾ ਔਰ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਉਹਨਾਂ ਨੇ ਸਮੁੱਚੀ ਦੁਨੀਆ ਨੂੰ, ਜੋ ਪੰਜਾਬ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਉਹ ਪੰਜਾਬ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਪਾਉਣ। ਔਰ ਪੰਜਾਬ ਜੋ ਜਾਣਿਆ ਜਾਂਦਾ ਹੈ ਕਿ ਪੰਜਾਬ ਵਰਗੀ ਦਲੇਰ ਕੌਮ ਕੋਈ ਨਹੀਂ ਹੈਗੀ। ਮੁਸ਼ਕਲ ਵੱਡੀ ਹੈ, ਤਬਾਹੀ ਜ਼ਿਆਦਾ ਹੋਈ ਹੈ, ਪਰ ਪੰਜਾਬੀਆਂ ਦਾ ਜੋਸ਼ ਔਰ ਪੰਜਾਬੀਆਂ ਦਾ ਜਿਗਰਾ ਉਸ ਤੋਂ ਵੀ ਵੱਡਾ ਹੈ। ਮੈਂ ਵੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਹਰ ਉਹ ਸ਼ਖਸ ਨੂੰ ਜੋ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਵਸਦਾ ਹੈ, ਜੇਕਰ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਹੋ।